ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਪੂਰਬੀ। ਸੁਰਗ ਵਾਸ ਨਾ ਵਾਸੀਐ, ਡਰੀਏ ਨਾ ਨਰਕ ਨਿਵਾਸ। ਹੋਣਾ ਹੈ ਸੋ ਹੋਈ ਹੈ, ਮਨਹਿ ਨਾ ਕੀਜੇ ਆਸ। ਰਮਈਆ ਗੁਣ ਗਾਈਏ, ਜਾ ਤੇ ਪਾਈਏ ਪਰਮ ਨਿਧਾਨ। ਰਹਾਉ। ਕਿਆ ਜਪ ਕਿਆ ਤਪ ਸੰਜਮੋ, ਕਿਆ ਬਰਤ ਕਿਆ ਇਸਨਾਨ। ਜਬ ਲਗ ਜੁਗਤੀ ਨਾ ਜਾਣੀਐ, ਭਾਉ ਭਗਤ ਭਗਵਾਨ। ਸੰਪੇ ਦੇਖ ਨਾ ਹਰਖੀਏ, ਬਿਪਤ ਦੇਖ ਨਾ ਰੋਏ। ਜਿਉ ਸੰਪੇ ਤਿਉ ਬਿਪਤ ਹੈ, ਬਿਧਨੇ ਰਚਿਆ ਸੋ ਹੋਏ। ਕਹਿ ਕਬੀਰ ਅਬ ਜਾਣਿਆ, ਸੰਤਨ ਹਿਰਦੇ ਮਝਾਰ। ਸੇਵਕ ਸੋ ਸੇਵਾ ਭਲੇ, ਜੈ ਘਟ ਬਸੇ ਮੁਰਾਰ। ਕੀ ਸਮਝਾਉਂਦੇ ਆ ਭਗਤ ਜੀ? ਨਰਕ ਸੁਰਗ ਦੇ ਬਾਰੇ ਸਮਝਾਉਂਦੇ ਨੇ। ਸੰਸਾਰ ਕੀ ਮੰਨੀ ਬੈਠਾ, ਨਰਕ ਕੀ ਹੈ, ਸਵਰਗ ਕੀ ਹੈ, ਉਹ ਆਪਾਂ ਸਮਝੀਏ। ਸੰਕਟ ਕੀ ਹੈ, ਔਖੀ ਘੜੀ ਕੀ ਹੈ, ਇਹਨੂੰ ਸਮਝੀਏ। ਇਹ ਵਿਚਾਰਧਾਰਾ ਨਾਲ ਜੁੜੀਏ, ਆਪਣਾ ਸੰਸਾਰ ਤੇ ਆਉਣਾ ਸਫਲ ਹੋਵੇ, ਕਾਲ ਤੋਂ ਮੁਕਤ ਹੋ ਕੇ ਆਪਾਂ ਘਰ ਪਹੁੰਚੀਏ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਐਸੇ ਗੁਰਸਿੱਖਾਂ ਨਾਲ ਆਪਾਂ ਵੀ ਲੱਗ ਕੇ ਨਿਕਲੀਏ, ਪਾਰ ਨਿਕਲੀਏ, ਮਾਇਆ ਪਾਰ ਕਰੀਏ। ਭਗਤ ਜੀ ਸਮਝਾਉਂਦੇ ਨੇ, ਸੁਰਗ ਵਾਸ ਨਾ ਵਾਸੀਏ, ਡਰੀਏ ਨਾ ਨਰਕ ਨਿਵਾਸ, ਹੋਣਾ ਹੈ ਸੋ ਹੋਈ ਹੈ, ਮਨੇ ਨਾ ਕੀਸੇ। ਸੰਮਤ ਸਾਹਾ ਲਿਖਿਆ, ਮਿਲ ਕਰ ਪਾਵੋ ਤੇਲ। ਜਦੋਂ ਅਸੀਂ ਸੰਸਾਰ ਮ੍ਰਿਤ ਲੋਕ ਚ ਆਉਂਦੇ ਹਾਂ, ਮਾਤ ਲੋਕ ਛੱਡ ਕੇ ਗਰਭ ਤੋਂ ਬਾਹਰ ਆਉਂਦੇ ਹਾਂ, ਸਾਡਾ ਬਾਇਓਡਾਟਾ ਲਿਖਿਆ ਜਾਂਦਾ ਹੈ। ਜੇ ਕਿਸੇ ਨੇ ਦੇਖਣਾ ਤਾਂ ਆਓ ਸਾਰੇ ਮਿਲ ਕੇ ਨਾਮ ਰੂਪੀ ਤੇਲ ਦੀਵਾ ਗਿਆਨ ਦਾ ਦੇਖ ਲਓ ਕਿੰਨਾ ਲਿਖਿਆ, ਕੀ ਕੁਛ ਲਿਖਿਆ, ਕਿੱਧਰੋਂ ਆਏ ਹਾਂ, ਕਿੱਧਰ ਨੂੰ ਜਾਣਾ। ਪਰ ਦੇਖਣੇ ਅਸੀਂ ਕੁਛ ਨਹੀਂ ਚਾਹੁੰਦੇ, ਭਾਲਦੇ ਸਾਰਾ ਕੁਛ ਹਾਂ, ਕਮਾਈ ਨਹੀਂ ਕਰਦੇ ਹੈਗੇ। ਸਵਰਗਾਂ ਨੂੰ ਚਲੇ ਜਾਵਾਂਗੇ ਪੁੰਨ ਕਰਕੇ, ਪਾਪ ਕਰਕੇ ਨਰਕਾਂ ਨੂੰ ਚਲੇ ਜਾਵਾਂਗੇ। ਤਾਂ ਕਹਾਣੀਆਂ ਨੇ ਭਾਈ। ਪਾਪ ਪੁੰਨ ਤਾਂ ਪਈ ਕਹਾਵਤ, ਇਹ ਕਹਾਵਤਾਂ ਨੇ ਧਰਮ ਦੇ ਲੋਕਾਂ ਦੀਆਂ ਬਣਾਈਆਂ ਹੋਈਆਂ। ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਕੀ ਵੰਡ ਛਕਦੇ ਹਾਂ ਅਸੀਂ? ਸਾਨੂੰ ਗਿਆਨ ਤਾਂ ਹੋਇਆ ਨਹੀਂ।
ਭਗਤੀ ਸਾਡੀ ਪੂਰਨ ਨਹੀਂ ਹੋਈ, ਕੀ ਵੰਡਾਂਗੇ ਅਸੀਂ? ਸਾਡੇ ਕੋਲ ਵੰਡਣ ਨੂੰ ਹੈ ਕੀ? ਪਰ ਨਹੀਂ, ਅਸੀਂ ਸਮਝਦੇ ਨਹੀਂ ਹੈਗੇ। ਆਪ ਹੀ ਸਿਆਣੇ ਬਣੇ ਬੈਠੇ ਹਾਂ। ਜੋ ਜੋ ਜਗਤ ਮੇ ਪਿਆ ਸਿਆਣਾ, ਤਿਨ ਤਿਨ ਆਪਣਾ ਰਾਹੋ ਚਲਾਣਾ। ਸਵਰਗ ਹੈ ਸੱਚਖੰਡ, ਸੈ ਵਰਗ, ਜਿੱਥੇ ਇੱਕ ਵਰਗ ਦੇ ਲੋਕ ਨੇ, ਇੱਕ ਮੱਤ ਹੈ। ਉਹ ਕੀ ਆ? ਅਨੇਕ ਹੈ ਫਿਰ ਏਕ ਹੈ। ਉਹ ਅਨੇਕ ਹੁੰਦੇ ਹੋਏ ਵੀ ਇੱਕ ਨੇ। ਆਪਾਂ ਅਨੇਕ ਹੁੰਦੇ ਹੋਏ ਵੀ ਇੱਕ ਨਹੀਂ ਹੈਗੇ। ਉਹ ਸਵਰਗ ਹੈ ਭਾਈ। ਨਰਕ ਕੀ ਹੈ? ਜਨਮ ਮਰਨ, ਇਹ ਤੋਂ ਬਚਣਾ ਆਪਾਂ। ਇਹ ਆਸ ਨਹੀਂ ਰੱਖੀ ਦੀ। ਸੁਰਗ ਵਾਸ ਨਾ ਵਾਸੀਏ, ਡਰੀਏ ਨਾ ਨਰਕ ਨਿਵਾਸ। ਨਰਕਾਂ ਨੂੰ ਜਾਵਾਂਗੇ ਡਰ ਕੇ, ਫਿਰ ਕਿਹੜਾ ਬਚ ਜਾਂਗੇ ਆਪਾਂ। ਹੋਣਾ ਹੈ ਸੋ ਹੋਈਐ, ਮਨੇ ਨਾ ਕੀਜੀਐ। ਇੱਛਾ ਤੋਂ ਤਿਆਗ ਕਰਨਾ, ਇਹੀ ਭਗਤੀ ਹੈ ਭਾਈ। ਰਮਈਆ ਗੁਣ ਗਾਈਏ, ਜਾਤੇ ਪਾਈਏ ਪਰਮ ਨਿਧਾਨ। ਰਾਮ ਦੇ ਆਪਦੇ ਮੂਲ ਦੇ ਗੁਣ ਗਾਈਏ। ਕਿਵੇਂ ਗਾਵਾਂਗੇ? ਮਨ ਬੁੱਧੀ ਜਦੋਂ ਸੂਝਵਾਨ ਹੋ ਜਾਂਦੇ ਨੇ ਗੁਰੂ ਸ਼ਬਦ ਦੇ ਗਿਆਨ ਨਾਲ, ਫਿਰ ਆਪਦੇ ਮੂਲ ਦੇ ਵਿੱਚ ਲੈ ਹੋ ਕੇ ਫਿਰ ਦੇਖ ਕੇ ਸਾਰਾ ਕੁਛ ਗੁਣ ਗਾਏ ਜਾਂਦੇ ਨੇ। ਉੱਥੇ ਤਾਂ ਪਹੁੰਚੇ ਨਹੀਂ ਹਲੇ ਆਪਾਂ ਸੰਤ ਲੋਕ, ਆਪਾਂ ਤਾਂ ਮ੍ਰਿਤ ਲੋਕ 'ਚ ਬੈਠੇ ਹਾਂ, ਭਾਲਦੇ ਹਾਂ ਸਾਰਾ ਕੁਛ। ਰਹਾਉ। ਕਿਆ ਜਪ ਕਿਆ ਤਪ ਸੰਜਮੋ, ਕਿਆ ਵਰਤ ਕਿਆ ਇਸ਼ਨਾਨ, ਜਬ ਲਗ ਜੁਗਤੀ ਨਾ ਜਾਣੀਐ, ਭਾਉ ਭਗਤ ਭਗਵਾਨ। ਜੁਗਤੀ ਤਾਂ ਆਈ ਨਹੀਂ ਵੀ ਨਾਮ ਹੈ ਕੀ, ਜਪ ਕੀ ਹੈ। ਸਾਡਾ ਜਪ ਹੈ ਵਿਚਾਰ, ਬਾਣੀ ਨਾਲ ਜੁੜੇ ਰਹਿਣਾ। ਤਪ ਕੀ ਹੈ? ਮਨ ਨੂੰ ਘੂਰ ਕੇ ਰੱਖਣਾ, ਇਹੀ ਸੰਜਮ ਹੈ। ਵਰਤ ਕੀ ਹੈ? ਇਸ਼ਨਾਨ ਕੀ ਹੈ? ਵਰਤ ਹੈ ਤਿਆਗ। ਜਦ ਤੱਕ ਸਾਨੂੰ ਸੱਚ ਦਾ ਦਰਸ਼ਨ ਨਹੀਂ ਹੁੰਦਾ, ਇਹ ਵਰਤ ਹੈ। ਇਸ਼ਨਾਨ ਗਿਆਨ ਨਾਲ ਮਨ ਨੂੰ ਨਿਭਾਉਂਦੇ ਰਹਿਣਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਪਏ ਅਰੋਗਾ। ਇਹ ਕਮਾਈ ਕਰਨੀ ਹੈ ਭਾਈ। ਜਬ ਲਗ ਜੁਗਤੀ ਨਾ ਜਾਣੀਏ, ਫਿਰ ਜੁਗਤੀ ਤਾਂ ਜਾਣੀਏ ਨਹੀਂ, ਵਿਧੀ ਤਾਂ ਜਾਣੀਏ ਨਹੀਂ। ਭਾਉ ਪ੍ਰੇਮ ਭਗਤ ਭਗਵਾਨ, ਇਹ ਪ੍ਰੇਮਾ ਭਗਤੀ ਹੈ। ਜਿਹਨੇ ਵੀ ਪ੍ਰੇਮ ਕੀਤਾ ਕੁਦਰਤ ਨੂੰ, ਗੁਰੂ ਭਗਤ ਸਾਹਿਬਾਨਾਂ ਦੇ ਰਾਹ 'ਤੇ ਚੱਲ ਕੇ ਉਹਨਾਂ ਨੂੰ ਪ੍ਰਾਪਤੀ ਹੋਈ ਹੈ ਭਾਈ। ਇਹ ਸਮਝਣਾ ਵਿਧੀ ਨੂੰ। ਸੰਪੇ ਦੇਖ ਨਾ ਹਰਖੀਏ, ਬਿਪਤ ਦੇਖ ਨਾ ਰੋਏ, ਜਿਉ ਸੰਪੇ ਤਿਉ ਬਿਪਤ ਹੈ, ਬਿਧ ਨੇ ਰਚਿਆ ਸੋ ਹੋਏ। ਸੰਪਤ ਦੇਖ ਕੇ ਜਦੋਂ ਆਉਂਦੀ ਹੈ ਮਾਇਆ, ਬੜੇ ਹਰਖੀ ਤੋਂ ਭਾਵ ਖੁਸ਼ ਹੁੰਦੇ ਹਾਂ, ਜੋ ਜਾਂਦੀ ਹੈ ਤਾਂ ਰੋਣ ਲੱਗ ਜਾਂਦੇ ਹਾਂ। ਇਹ ਵਿਧੀ ਹੈ ਸੰਸਾਰ ਦੀ, ਇਹ ਤੋਂ ਬਚਣਾ ਹੀ ਤਾਂ ਕਾਲ ਹੈ ਭਾਈ। ਮਹਾਰਾਜ ਕੀ ਸਮਝਾਉਂਦੇ ਨੇ? ਜਿਸ ਗ੍ਰਹਿ ਚਿੰਤਾ, ਜਿਸ ਗ੍ਰਹਿ ਬਹੁਤੀ ਤਿਸ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋੜੀ ਫਿਰੇ ਭਰਮੰਤਾ। ਜਿਹਦੇ ਕੋਲ ਵੱਧ ਹੈ ਉਹਦੇ ਅੰਦਰ ਚਿੰਤਾ ਹੈ, ਜਿਹਦੇ ਕੋਲ ਥੋੜ੍ਹੀ ਹੈ ਉਹ ਭਰਮ ਦੇ ਵਿੱਚ ਲੱਗਿਆ ਇਕੱਠੀ ਕਰਨ ਨੂੰ। ਸਾਨੂੰ ਐਂ ਲੱਗਦਾ ਵੀ ਸਾਡੇ ਕਰਨ ਨਾਲ ਸਾਰਾ ਕੁਛ ਆਉਂਦਾ। ਨਹੀਂ ਭਾਈ, ਜੇ ਸਾਡੇ ਕਰਨ ਨਾਲ ਆਉਂਦਾ ਫਿਰ ਤਾਂ ਗਰੀਬ ਹੀ ਨਾ ਹੋਵੇ ਕੋਈ। ਸੰਪਤ ਬਿਪਤਾ ਪਾ ਦਿੰਦੀ ਹੈ, ਇਹ ਤੋਂ ਬਚਣਾ ਵਾ। ਆਏ ਦੀ ਖੁਸ਼ੀ ਨਹੀਂ, ਗਏ ਦੀ ਗਮੀ ਨਹੀਂ, ਇਹ ਅਵਸਥਾ ਬਣਾਉਣੀ ਆ। ਸੰਪੇ ਦੇਖ ਨਾ ਹਰਖੀਏ, ਬਿਪਤ ਦੇਖ ਨਾ ਰੋਏ, ਜਿਉ ਸੰਪੇ ਤਿਉ ਬਿਪਤ ਹੈ, ਬਿਧ ਨੇ ਰਚਿਆ ਸੋ ਹੋਏ। ਇਹ ਵਿਧੀ ਹੈ ਕੁਦਰਤ ਦੀ, ਇਹ 'ਚੋਂ ਨਹੀਂ ਬਚ ਸਕਦਾ ਕੋਈ। ਕਿਵੇਂ ਬਚਣਾ? ਕਹੇ ਕਬੀਰ ਅਬ ਜਾਣਿਆ, ਸੰਤਨ ਹਿਰਦੇ ਮਝਾਰ। ਕਬੀਰ ਜੀ ਕਹਿੰਦੇ ਕੀ ਸਮਝ ਆਈ? ਸੰਤਨ ਸਾਡੇ ਹਿਰਦੇ ਵਿੱਚ, ਸੰਤ ਲੋਕ, ਅੰਤਰਾਤਮਾ ਦੀ ਆਵਾਜ਼ ਸਤਿਗੁਰ ਉਹ ਸਾਡੇ ਅੰਦਰ ਹੈ, ਜਿਹੜੀ ਉਹਦੇ ਨਾਲ ਲੈ ਹੋ ਜਾਂਦੇ ਨੇ, ਜਿਹਨੂੰ ਸੰਗਤ ਤੋਂ ਪ੍ਰਾਪਤ ਹੋ ਜਾਂਦੀ ਹੈ, ਸਤ ਸੰਗਤ ਕਹਿੰਦੇ ਨੇ ਉਹਨੂੰ। ਸੰਤ ਸੰਗਤ ਕਹਿ ਲਓ, ਸੰਤ ਜਨ ਕਹਿ ਲਓ, ਸੰਤ ਜਨਾਂ ਮਿਲ ਹਰ ਜਸ ਗਾਇਓ। ਮਹਿਮਾ ਸਾਧੂ ਸੰਗ ਕੀ ਸੁਣ ਮੇਰੇ ਮੀਤਾ।
ਇਹ ਸੁਣਨੀ ਹੈ ਭਾਈ, ਇਹ ਸੰਸਾਰੀ ਸੰਤਾਂ ਦੀ ਗੱਲ ਨਹੀਂ, ਸੰਸਾਰੀ ਇਹ ਲੋਕ ਦੀ ਗੱਲ ਨਹੀਂ, ਤਾਂ ਮ੍ਰਿਤ ਲੋਕ ਹੈ। ਸੰਤ ਲੋਕ ਅੱਗੇ ਹੈ, ਰੋਜ਼ ਬਾਣੀ ਵੀ ਪੜ੍ਹੀ ਜਾਂਦੇ ਹਾਂ ਆਪਾਂ, ਵਿਚਾਰਦੇ ਤਾਂ ਹੈ ਹੀ ਨਹੀਂ ਗੇ। ਧਰਮ ਕਾ ਮਾਰਗ, ਸੰਤ ਕਾ ਮਾਰਗ, ਧਰਮ ਕੀ ਪੌੜੀ, ਕੋ ਬੜ ਭਾਗੀ ਪਾਵੇ। ਇਹ ਪੌੜੀ ਚੜ੍ਹਨਾ ਹੈ ਆਤਮਾ ਨੇ। ਸੰਤਨ ਹਿਰਦੇ ਮਝਾਰ, ਸੇਵਕ ਸੋ ਸੇਵਾ ਭਲੇ। ਉਹ ਸੇਵਕ ਨੇ ਜਿਹਤੇ ਕਿਰਪਾ ਹੋ ਚੁੱਕੀ ਹੈ। ਸੋ ਸੇਵਕ ਜਿਸ ਪ੍ਰਭ ਕਿਰਪਾ ਕਰੀ, ਨਿਮਖ ਨਿਮਖ ਜਪ ਨਾਨਕ ਹਰੀ। ਜਿਹੜੇ ਪਲ ਪਲ ਉਹਦਾ ਗੁਣ ਗਾਉਂਦੇ ਨੇ, ਉਹ ਸੇਵਕ ਨੇ। ਐ ਤਾਂ ਸਾਰੇ ਬਣੇ ਫਿਰਦੇ ਹਾਂ ਆਪਾਂ। ਸੇਵਕ ਸੋ ਸੇਵਾ ਭਲੇ, ਜਹ ਘਟ ਬਸੇ ਮੁਰਾਰ। ਜਿਹਦੇ ਅੰਦਰ ਮੁਰਾਰ ਰਾਖਸ਼ ਨੂੰ ਮਾਰਨ ਵਾਲਾ ਨਾਮ ਹੁਕਮ ਪ੍ਰਗਟ ਹੋ ਗਿਆ, ਉੱਥੇ ਜਮ ਨਹੀਂ ਹੁੰਦੇ। ਨਾਮਦੇਵ ਜੀ ਸਮਝਾਉਂਦੇ ਨੇ, ਦਵਾਰਕਾ ਨਗਰੀ ਕਾਹੇ ਮੈਂ ਘੋਲ। ਦਵਾਰਕਾ ਨਗਰੀ ਅੰਦਰ ਦਵਾਰ, ਦਸਵਾਂ ਦਵਾਰ, ਉੱਥੇ ਮੁਗਲ ਨਹੀਂ ਹੁੰਦੇ, ਇਹ ਜਮ ਨਹੀਂ ਹੁੰਦੇ, ਉੱਥੇ ਪਹੁੰਚਣਾ ਆਪਾਂ। ਆਓ ਸਾਰੇ ਮਿਲ ਕੇ ਵਿਚਾਰਧਾਰਾ ਨਾਲ ਜੁੜੀਏ। ਜਿਹੜੇ ਸਵਰਗ ਨਰਕ ਸੰਸਾਰ ਨੇ ਬਣਾਏ ਨੇ, ਮਾਨਵ ਸੋਚ ਨੇ, ਤੋਂ ਬਚੀਏ। ਕੁਛ ਨਹੀਂ ਹੈਗਾ, ਸਭ ਕਾਲ ਦਾ ਤਮਾਸ਼ਾ। ਚੌਪਈ ਸਾਹਿਬ ਵੀ ਆਪਾਂ ਰੋਜ਼ ਪੜ੍ਹਦੇ ਹਾਂ, ਸਗਲ ਕਾਲ ਕਾ ਕੀਆ ਤਮਾਸ਼ਾ। ਕਾਲ ਦਾ ਤਮਾਸ਼ਾ, ਜਿੱਥੇ ਜੀ ਕਰੂ ਭਾਈ ਮਾਰੂ। ਜੇ ਕਿਸੇ ਨੇ ਕਾਲ ਤੋਂ ਬਚਣਾ, ਮੁਕਤ ਹੋ ਕੇ ਆਪਦੇ ਘਰ ਪਹੁੰਚਣਾ, ਸੰਸਾਰ 'ਤੇ ਆਇਆ ਸਫਲ ਹੋਵੇ ਆਪਣਾ, ਇਹ ਕਮਾਈ ਕਰਨੀ ਹੈ, ਤਾਂ ਆਓ ਫਿਰ ਸਾਰੇ ਮਿਲ ਕੇ ਆਪਾਂ ਇਹ ਵਿਚਾਰਧਾਰਾ ਨਾਲ ਜੁੜੀਏ, ਸਾਡਾ ਸੰਸਾਰ 'ਤੇ ਆਉਣਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।